ਮੈਂ ਕਹਿਣਾ ਸੌਖਾ ਵੀ ਓਨੀ ਲੱਸੀ ਨਹੀਂ ਪੀਤੀ ਆਪਾਂ ਘਰਾਂ 'ਚ ਜਿੰਨੀ ਸਾਡੇ ਬੰਦਿਆਂ ਸ਼ਰਾਬ ਪੀਤੀ।
ਸ਼ਰਾਬ ਪੀਤੀ।
ਹੈਂ? ਤੇ ਪਰ ਇਹਦੇ ਚੋਂ ਨਿਕਲਦਾ ਕੁਝ ਨਹੀਂ ਇਹਨਾਂ ਦੀ, ਬਾਕੀ ਇਸ ਲਈ ਸਿਹਤ ਦਾ ਹੀ ਖਰਾਬ ਹੁੰਦੀ।
ਵਿੱਚ ਦੇਸੀ ਪੀਣ ਵਾਲੇ।
ਹਾਂਜੀ।
ਆਪਣੇ ਪ੍ਰਾਹੁਣੇ ਵੀ ਦੇਸੀ ਪੀਤੀ ਤੇ ਉਹਦੇ ਭਰਾ ਨੇ ਵੀ। ਹਾਂ। ਉਹਨੂੰ ਪਤਾ ਜਾ ਕੇ ਘਰ ਫੇਰ ਦੇਸੀ ਪੀਣੀ ਆ। ਤੇ ਹੁਣ ਅੰਗਰੇਜ਼ੀ ਪੀ ਲਈ, ਫਿਰ ਦੋ ਰਲਾਉਣੀਆਂ ਤੇ
ਆਪਾਂ ਵੇਖੋ ਬੀਜੀ, ਜੇ ਆਪਾਂ ਵੈਸ਼ਨੂੰ ਵਿਆਹ ਕਰਨਾ ਹੋਵੇ ਤੇ ਉਹ ਸਾਰਾ ਜ਼ੋਰ ਲਾ ਦਈਏ, ਭਾਵੇਂ ਆਪਾਂ ਉਹਦੀ ਕੈਟਰਿੰਗ ਤੇ ਜ਼ਿਆਦਾ ਖਰਚ ਕਰ ਦਈਏ, ਤੇ ਜੇ ਸ਼ਰਾਬ ਮੀਟ ਨਹੀਂ ਹੈਗਾ ਤੇ ਬਹੁਤੇ ਬੰਦੇ ਕਹਿੰਦੇ ਇਹਨਾਂ ਵਿਆਹ 'ਚ ਕੀ ਕੀਤਾ, ਕੱਖ ਕੀਤਾ।
ਹਰਮਿੰਦਰ ਦੀ ਭਤੀਅ ਦਾ ਵਿਆਹ ਸੀ ਤੇ ਜਾਣ ਗੱਡੀ 'ਚ ਤੇ ਡੱਫ ਆਉਣ, ਜਾਣ ਗੱਡੀ 'ਚ ਤੇ ਬਹਿ ਕੇ ਪੀ ਆਉਣ। ਮੈਂ ਆਖਾਂ ਸਾਰੇ ਲੋਕ ਤੁਹਾਡੇ ਵੱਲ ਵੇਂਹਦੇ, ਉਹਨਾਂ ਦੇ ਤਿੰਨੇ ਪ੍ਰਾਹੁਣੇ। ਆਂਹਦਾ ਕੋਈ ਨਹੀਂ ਪ੍ਰਾਹੁਣਿਆ, ਤੇਰੇ ਨਾਲ ਸਾਨੂੰ ਨਹੀਂ ਕੁਝ ਆਖਣਾ ਕਿਸੇ ਨੇ। ਮੈਂ ਕਿਹਾ ਤੁਸੀਂ ਤੇ ਰੱਜੋ ਹੋ ਪ੍ਰਾਹੁਣੇ ਦੇ ਨਾਲ, ਇਹਨੇ ਘਰੋਂ ਰੱਖ ਕੇ ਖੜੀ ਵੀ ਉਹਨਾਂ ਪਿਆਉਣੀ ਨਹੀਂ।
ਵਾਕਿਆ ਹੀ ਆਪਣੇ ਤੇ ਬਿਨਾਂ ਸ਼ਰਾਬ ਤੋਂ ਕੋਈ ਵਿਆਹ ਹੀ ਸੰਪੂਰਨ ਨਹੀਂ ਗਾ।
ਆਹ ਵੇਖ ਹੁਣ।
ਤਜਰਬਾ ਔਰ ਜ਼ਿੰਦਗੀ ਦੇ ਤੁਹਾਡੇ ਕੋਲ ਹੁੰਦੇ ਆ ਨਾ, ਉੱਚੇ ਨੀਵੇਂ ਥਾਂ, ਰਿਸ਼ਤੇਦਾਰੀਆਂ ਨੂੰ ਕਿਸ ਤਰ੍ਹਾਂ ਮਿਲਣਾ, ਕਿਹੜੇ ਭੈਣ ਭਰਾ ਨੂੰ ਕਿਸ ਤਰ੍ਹਾਂ ਰੱਖਣਾ ਵਾ, ਕਿਹਦਾ ਸੁਭਾਅ ਕਿਸ ਤਰ੍ਹਾਂ ਵਾ, ਕੌਣ ਕਿਹੜੀ ਗੱਲ ਤੋਂ ਰੁੱਸਦਾ, ਕਿਹੜਾ ਨਹੀਂ ਰੁੱਸਦਾ, ਇਹ ਸਾਰਾ ਬਜ਼ੁਰਗਾਂ ਨੂੰ ਪਤਾ ਹੁੰਦਾ, ਉਹਨਾਂ ਨੂੰ ਹਰ ਗੱਲ ਦਾ ਪਤਾ ਹੁੰਦਾ। ਤੇ ਸਾਨੂੰ ਇਹਨਾਂ ਉੱਚੀਆਂ ਨੀਵੀਆਂ ਥਾਵਾਂ ਦਾ ਕਈ ਵਾਰੀ ਪਤਾ ਨਹੀਂ ਹੁੰਦਾ ਬਹੁਤਾ ਕਰਕੇ। ਤੇ
ਨਹੀਂ ਸਕਦੇ। ਮੈਂ ਕਿਹਾ ਮੈਂ ਤੇ 86 ਸਾਲਾਂ ਦੀ ਚੰਗੀ ਭਲੀ ਤੁਰੀ ਫਿਰਨ ਡਈ ਆਂ, ਉਹਨੂੰ ਤਾਂ ਆਪ ਹੀ ਬਹਾਲਤਾ ਮੰਜੇ।
ਚਲੋ ਮਹਾਰਾਜ ਤੁਹਾਨੂੰ ਹੋਰ ਉਮਰ ਦਰਾਜ਼ ਕਰੇ,
ਮੈਂ ਕਿਹਾ ਫਿਰਨ ਤੁਰਨ, ਉਹ ਵੀ ਬਹੁਤ ਮੇਰੇ ਵਾਂਗੂ ਨਾ ਫਿਰਨ ਤੁਰਨ ਵਾਲਾ ਬੰਦਾ ਏ, ਪਰ ਇਹ ਅੰਦਰੋਂ ਨਹੀਂ ਨਿਕਲਣ ਦਿੰਦੇ।
ਹਾਂ, ਹਾਂ, ਹਾਂ।
ਵੀ ਡਿੱਗ ਨਾ ਪਵੇ, ਐਉਂ ਨਾ ਹੋ ਜੇ ਜਿਉਂ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਬੱਦਲਵਾਈ ਜਿਹੀ ਬਣੀ ਹੈ ਤੇ ਮੌਸਮ ਜਿਹਨੂੰ ਕਹਿੰਦੇ ਆ ਵੀ ਅੱਜ ਮੌਸਮ ਬੜਾ ਬੇਈਮਾਨ ਹੈ। ਤੇ ਮੈਂ ਜਿਸ ਤਰ੍ਹਾਂ ਬੀਜੀ ਹੋਣਾਂ ਨਾਲ ਗੱਲਾਂ ਕਰਦਾ ਨਾ, ਛੋਟੀ ਜਿਹੀ ਸਾਂਝ ਪਾਉਂਦਾ ਨਾ ਤੁਹਾਡੇ ਨਾਲ ਜ਼ਿੰਦਗੀ ਦੇ, ਘਰਾਂ ਦੀਆਂ, ਪਰਿਵਾਰਾਂ ਦੀਆਂ ਗੱਲਾਂ, ਛੋਟੀਆਂ ਛੋਟੀਆਂ ਗੱਲਾਂ ਔਰ ਜ਼ਿੰਦਗੀ ਦੇ ਤਜਰਬੇ। ਤੇ ਇਸੇ ਲੜੀ 'ਚ ਮੈਂ ਅੱਜ ਤੁਹਾਨੂੰ ਫਿਰ ਬੀਜੀ ਹੋਣਾਂ ਨਾਲ ਮਿਲਾਉਣਾ ਤੇ ਕਰਦੇ ਆਂ ਆਓ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਛੋਟੀਆਂ ਛੋਟੀਆਂ। ਤੇ ਬਹੁਤ ਹੀ ਇਹਨਾਂ ਗੱਲਾਂ ਦੇ ਵਿੱਚ ਕਈ ਗਹਿਰੇ ਅਰਥ ਵੀ ਹੁੰਦੇ ਆ। ਇਹ ਘਰਾਂ ਪਰਿਵਾਰਾਂ ਦੀਆਂ ਉਹ ਗੱਲਾਂ ਜਿਨ੍ਹਾਂ ਦੀ ਸਾਂਝ ਪਾਈ ਦੇ ਹਾਸੇ ਮਜ਼ਾਕ ਵਾਲੀਆਂ, ਔਰ ਸਾਡੇ ਕਲਚਰ ਦੀਆਂ ਗੱਲਾਂ, ਰਿਸ਼ਤਿਆਂ ਦੀਆਂ ਗੱਲਾਂ, ਨਾਤਿਆਂ ਦੀਆਂ ਗੱਲਾਂ। ਤੇ ਆਓ ਮਿਲਦੇ ਬੀਜੀ ਹੋਣਾਂ ਨਾਲ ਤੁਹਾਨੂੰ। ਬੇਟਾ ਕਹਿੰਦਾ ਵੀ ਪਾਪਾ ਇਸ ਤਰ੍ਹਾਂ ਕਰੋ ਵੀ ਤੁਸੀਂ ਨਾ ਇੱਥੇ ਕੋਈ ਸੁਲਤਾਨਵਿੰਡ ਅੰਮ੍ਰਿਤਸਰ ਤੁਹਾਡੇ ਪੇਕੇ, ਕੋਈ ਜਗ੍ਹਾ ਵਾ।
ਹਾਂਜੀ। ਹਾਂਜੀ।
ਤੇ ਉੱਥੇ ਜਾ ਕੇ ਤੇ ਉੱਥੋਂ ਨਾ ਮੈਨੂੰ ਉਹ ਬਣਾ ਦੇ ਪਿੰਨੀਆਂ।
ਅੱਛਾ।
ਉਹ ਪਿੰਨੀਆਂ ਲੈ ਕੇ ਤੇ ਮੈਨੂੰ ਕਰੋ, ਕੋਰੀਅਰ ਕਰ ਦਿਓ ਜਾਂ ਭੇਜ ਦਿਓ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, ਬੇਟਾ, ਇਹ ਤੇ ਅਸੀਂ ਕਿਹੜੇ ਆ ਵੀ ਮਤਲਬ ਬਾਣੀਏ ਆ ਜਾਂ ਆਪਣੇ ਕੋਲ ਟਾਈਮ ਨਹੀਂ ਹੈਗਾ, ਤੇ ਘਰ ਦੁੱਧ ਹੈਗਾ, ਸਾਰਾ ਕੁਝ ਹੈਗਾ, ਤੇ ਪਿੰਨੀਆਂ ਤੈਨੂੰ ਬਣਾ ਕੇ ਭੇਜ ਦਿੰਦੇ ਆ। ਤੇ ਮੈਂ ਦੁੱਧ ਲੈ ਕੇ ਤੇ ਅਸੀਂ ਖੋਆ ਮਾਰਿਆ, ਨਾਲੇ ਠੰਡ ਬੜੀ ਸੀ, ਪਿਛਲੇ ਸਾਲ ਦੀ ਗੱਲ ਆ।
ਤੇ ਖੋਆ ਮਾਰ ਕੇ ਉਹਦੇ 'ਚ ਪਿੰਨੀਆਂ ਪੁੰਨੀਆਂ ਬਣਾਈਆਂ, ਨਾਲੇ ਰੌਣਕ ਮੇਲਾ ਚੱਲਦਾ ਰਿਹਾ। ਤੇ ਮੈਂ ਕਿਹਾ ਘਰ ਵਾਸਤੇ ਵੀ ਬਣਾ ਲਓ, ਜਿੱਥੇ ਆਪਾਂ 10 ਕਿਲੋ 15 ਬਾਹਰ ਭੇਜਣੀਆਂ, ਉੱਥੇ 10-15 ਕਿਲੋ ਘਰ ਵਾਸਤੇ ਬਣਾ ਲੈਂਦੇ ਆ।
ਆਹੋ। ਹੂੰ ਹੂੰ।
ਉਹ ਉਹਨਾਂ ਦਿਨਾਂ ਦੇ ਵਿੱਚ ਵੀ ਜੀ ਧੁੰਦ ਦੇ ਵਿੱਚ ਫਾਦਰ ਸਾਹਿਬ ਅੰਦਰੋਂ ਨਹੀਂ ਨਿਕਲੇ ਸਾਡੇ, ਹੈਂ। ਤੇ ਮੈਂ ਉਹਨਾਂ ਨੂੰ ਨਾ ਦੋ ਤਿੰਨ ਵਾਰੀ ਕਿਹਾ, ਮੈਂ ਕਿਹਾ ਜਾ ਡੈਡੀ ਸ਼ੌਕੀਨ ਬੜੇ ਆ ਖੋਏ ਖਾਏ ਦੇ, ਤੇ ਉਹਨਾਂ ਨੂੰ ਦੇ ਕੇ ਆਈਏ।
ਹਾਂ।
ਓਨੇ ਚਿਰ ਨੂੰ ਉਹ ਆਪ ਹੀ ਬਾਹਰ ਆ ਗਏ ਘਰ ਸਿੱਧੇ ਸਿੱਧੇ।
ਹਾਂ, ਹਾਂਜੀ।
ਤੇ ਜਿੱਥੇ ਅਸੀਂ ਭੱਠੀ ਬਣਾਈ ਸੀ ਉਹਦੇ ਲਾਗੇ ਬਹਿ ਕੇ ਨਾ, ਤੇ ਮੈਨੂੰ ਕਹਿੰਦੇ ਇਹ ਮੈਨੂੰ ਖੋਆ ਦਾ ਤੇ ਖਵਾ ਥੋੜ੍ਹਾ ਜਿਹਾ, ਤੇ ਦੋ ਇੱਕ ਅੱਧਾ ਪੀਸ ਹੀ ਲਿਆਵੀਂ ਪਿੰਨੀ ਦਾ।
ਹੂੰ।
ਤੇ ਮੈਂ ਕਿਹਾ ਵੀ ਕੋਈ ਨਹੀਂ, ਮੈਨੂੰ ਪਤਾ ਸੀ ਵੀ ਇਹ ਖੁਸ਼ ਖੁਰਾਕ ਨੇ ਜ਼ਿਆਦਾ ਖਾਂਦੇ ਖਾ ਲੈਂਦੇ ਆਪਣੇ, ਨਾ ਨਾ ਕਰਦਿਆਂ ਵੀ ਕੌਲੇ ਨੂੰ ਹੱਥ ਫੇਰ ਦੇਣਾ। ਤੇ ਮੈਂ ਵਾਹਵਾ ਸਾਰਾ ਪਾ ਲਿਆ, ਕਹਿੰਦੇ ਯਾਰ ਬੜਾ ਸਵਾਦ ਬਣਿਆ ਤੇ ਖਾ ਗਏ।
ਨਹੀਂ ਚੰਦ ਪਚਦਾ, ਨਹੀਂ ਪਚਦਾ ਕੁਝ, ਕੁਛ ਨਹੀਂ ਪਚਦਾ।
ਹੈਂ।
ਮੈਂ ਤੇ ਨਾ ਸੁੱਕੀਆਂ ਰੋਟੀਆਂ ਖਾ ਖਾ, ਮੱਖਣੀ ਤੋਂ ਬਗੈਰ ਕੋਈ ਚੀਜ਼ ਮੂੰਹ 'ਚ ਨਹੀਂ ਪਾਉਂਦੀ।
ਤੇ
ਮੁੜ ਕੇ ਮੰਜੇ ਤੇ ਪੈ ਗਏ ਨਾ, ਫਿਰ ਬਹੁਤਾ ਔਖਾ।
ਆਹਾ ਤੇ ਖੁੱਲ੍ਹਾ ਖੁੱਲ੍ਹਾ ਵੇਖ ਲਓ ਭਾਣਾ।
ਪਹਿਲਾਂ ਹੀ ਉਸ ਚੀਜ਼ ਦਾ ਪਰਹੇਜ਼ ਕਰ ਲਓ।
ਤੇ ਉਹ ਮੁੜ ਕੇ ਉਦਣ ਬਾਅਦ ਉਹ ਚਲੇ ਗਏ ਅੰਦਰ, ਤੇ ਮੈਨੂੰ ਪੁੱਛਦੇ ਪ੍ਰਭ ਨੇ ਆਉਣਾ ਕਦੋਂ ਆ?
ਹਾਂ।
ਮੈਂ ਕਿਹਾ ਕੋਈ ਨਹੀਂ ਭਾਈ, ਥੋੜ੍ਹੇ ਦਿਨਾਂ ਨੂੰ ਆ ਜਾਣਾ। ਇਹ ਉਹਨੂੰ ਆ ਯਾਰ ਛੇਤੀ ਮਿਲ ਜੇ ਆ ਕੇ।
ਲੈ,
ਮੈਂ ਕਿਹਾ ਠੀਕ ਆ। ਤੇ ਠੀਕ 20 ਦਿਨਾਂ ਬਾਅਦ ਉਹਨਾਂ ਦੀ ਡੈਥ ਹੋ ਗਈ। ਇਹ ਨਦੀ ਨਾਵ ਸੰਜੋਗੀ ਮੇਲੇ ਸੰਸਾਰ, ਹੈਂ,
ਹਾਂ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਬੰਦੇ ਨੇ ਬਸ ਹੋ ਜਾਣਾ।
ਇੱਦਾਂ ਹੀ ਚੱਲਦਾ। ਹੂੰ ਹੂੰ। ਬਾਕੀ ਵੀ ਜੀ ਜਦੋਂ ਬਜ਼ੁਰਗ ਚਲੇ ਜਾਂਦੇ ਨਾ ਘਰੋਂ, ਫਿਰ ਉਹਨਾਂ ਦੀ ਅਹਿਮੀਅਤ ਦਾ ਪਤਾ ਲੱਗਦਾ।
ਮੁੰਡਾ ਹੁਣ, ਹਾਂ, ਉਦੋਂ ਪਤਾ ਲੱਗਦਾ।
ਤੇ
ਡੈਡੀ ਇਹਦੇ ਨੇ ਸਾਰੀ ਦਿਹਾੜੀ ਸਵੇਰੇ ਮੰਜਾ ਇੱਥੇ ਡਾਹ ਲੈਣਾ, ਹਾੜ ਹੋਣਾ ਸਿਆਲ ਹੋਣਾ, ਅਸੀਂ ਰੌਲਾ ਪਾਉਣਾ ਵੀ ਤੂੰ ਅੰਦਰ ਬਹਿ ਜਾ ਕਰਨਾ ਅੰਦਰ, ਮੈਂ ਕਿਤੇ ਫਾਹ ਮਿਲਿਆ, ਮੈਂ ਇੱਥੇ ਆਰਾਮ ਨਾਲ ਬਹਿਣਾ, ਇੱਥੇ ਬਾ ਆਉਂਦੀ ਆ, ਕੋਈ ਆਉਂਦਾ ਤੇ ਤੂੰ ਕੋਈ ਜਾਂਦਾ ਤੇ।
<laughs> ਹਾਂ,
ਤੇ ਹੁਣ ਕਈ ਵਾਰਾਂ ਬਹਿਣਾ ਪੈਂਦਾ ਤੇ ਔਖਾ ਹੈ। ਮੈਂ ਆਖੂੰ ਵਾਕਈ ਉਹਦੇ ਨਾਲ ਲੜਦੇ ਹਾਂ ਤੇ ਇਹ ਕੰਮ ਸਭ ਤੋਂ ਬਹਿਣ ਦਾ ਔਖਾ ਹੈ।
ਜੋ ਵੀ ਜੀ ਤਜਰਬਾ ਔਰ ਜ਼ਿੰਦਗੀ ਦੇ ਤੁਹਾਡੇ ਕੋਲ ਹੁੰਦੇ ਆ ਨਾ, ਉੱਚੇ ਨੀਵੇਂ ਥਾਂ, ਰਿਸ਼ਤੇਦਾਰੀਆਂ ਨੂੰ ਕਿਸ ਤਰ੍ਹਾਂ ਮਿਲਣਾ, ਕਿਹੜੇ ਭੈਣ ਭਰਾ ਨੂੰ ਕਿਸ ਤਰ੍ਹਾਂ ਰੱਖਣਾ ਵਾ, ਕਿਹਦਾ ਸੁਭਾਅ ਕਿਸ ਤਰ੍ਹਾਂ ਵਾ, ਕੌਣ ਕਿਹੜੀ ਗੱਲ ਤੋਂ ਰੁੱਸਦਾ, ਕਿਹੜਾ ਨਹੀਂ ਰੁੱਸਦਾ, ਇਹ ਸਾਰਾ ਬਜ਼ੁਰਗਾਂ ਨੂੰ ਪਤਾ ਹੁੰਦਾ, ਉਹਨਾਂ ਨੂੰ ਹਰ ਗੱਲ ਦਾ ਪਤਾ ਹੁੰਦਾ।
ਹੂੰ ਹੂੰ।
ਤੇ ਸਾਨੂੰ ਇਹਨਾਂ ਉੱਚੀਆਂ ਨੀਵੀਆਂ ਥਾਵਾਂ ਦਾ ਕਈ ਵਾਰੀ ਪਤਾ ਨਹੀਂ ਹੁੰਦਾ ਬਹੁਤਾ ਕਰਕੇ। ਤੇ ਪਰਿਵਾਰ 'ਚ ਕੋਈ ਬੱਚਾ ਰੁੱਸ ਹੈ।
ਰਾਤੀ ਹੁਣ ਪ੍ਰਾਹੁਣਾ ਆਇਆ ਸੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਅਸੀਂ ਉਹਨਾਂ ਪ੍ਰਾਹੁਣਿਆਂ ਲਈ ਆਂਦੇ ਭਿੱਖੀਵਿੰਡ ਵਾਲਿਆਂ ਦੇ, ਉਹ ਦਿਨ ਚਾਹ ਪੀ ਕੇ ਚਲੇ ਗਏ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਮੈਂ ਕਿਹਾ ਸੇਬ ਪਏ, ਸੰਤਰੇ ਪਏ ਆ ਤੇ ਛਿੱਲ ਕੇ, ਇਹ ਸਾਰੇ ਸ਼ਰਾਬ ਵਾਲੇ ਆ।
ਹਾਂ ਹਾਂ ਹਾਂ।
ਚਾਹ ਵਾਲਾ ਤੇ ਕੋਈ ਬੰਦਾ ਨਹੀਂ। ਉਹ ਤਿੰਨ ਜਣੇ ਵਿੱਚ ਦੁੱਧ ਵਾਲੇ ਜਿਹੜੇ ਨਾ ਵਿੱਚੇ ਦੁੱਧ ਪੀ ਜਾਣ, ਵਿੱਚੇ ਉਹਨਾਂ ਉਹ ਖਾ ਲਿਆ, ਬੇਸਣ ਬਣਿਆ, ਵਿੱਚੇ ਮੀਟ ਖਾਣ ਡੈ ਪਏ, ਤੁਹਾਡੇ ਮਰ ਜਾਣ।
ਹਾਂ ਹਾਂ। <laughs>
ਇਹ ਸ਼ਰਾਬ ਨਹੀਂ ਤੇ ਦੱਸ ਮੀਟ ਵੇਖ ਕੇ ਜੀ ਕਰਿਆ ਵੀ ਇਹ ਨਹੀਂ ਛੱਡਣਾ। ਮੁੜ ਕੇ ਉਹਨੇ ਚਿਰ ਨੂੰ ਕਾਲਾ ਲੈ ਗਿਆ, ਉਹ ਡੂੰਘੇ 'ਚ ਪਾ ਗਏ।
ਹਾਂ।
ਫਿਰ ਉਹਨੂੰ ਲੱਗ ਪਏ। ਉਹ ਹਲਦੀ ਦੀ ਪਤਾ ਨਹੀਂ ਹਲਦੀ ਕਿਹੋ ਜਿਹੀ ਆ, ਦਾਗ ਭਾਂਡਿਆਂ ਨੂੰ ਅਜੇ ਤੱਕ ਕੂਚ ਕੂਚ ਮਰ ਗਏ ਰਾਤੀ ਦੋਵੇਂ ਜਣੇ।
ਹਾਂ।
ਹੁਣ ਮੈਂ ਫੇਰ ਕੱਢ ਕੇ ਆਈ ਆ, ਮੈਂ ਕਿਹਾ।
ਉਹ ਨਾ ਉਹ ਇਹ ਹਲਦੀਆਂ ਜਿਹੜੀ ਵੀ ਜੀ ਆਪਾਂ ਆਪ ਪਸਾਉਂਦੇ ਆ ਨਾ, ਉਹ ਤੇ ਵਧੀਆ ਹੁੰਦੀ।
ਆਹੋ,
ਇਹ ਜਿਹੜੀਆਂ ਰੰਗ ਰੁੰਗ ਪਾ ਦਿੰਦੇ, ਇਹਨਾਂ ਦੇ ਰੰਗ ਨਹੀਂ ਜਾਂਦੇ ਕਈ ਵਾਰੀ।
ਰੰਗ ਹੀ ਨਹੀਂ ਭਾਂਡਿਆਂ ਚੋਂ ਜਾਂਦੇ। ਹੁਣ ਮੈਂ ਫੇਰ ਰੱਖ ਕੇ ਆਈ ਆ, ਮੈਂ ਕਿਹਾ ਪਾਣੀ ਹੈ ਨਹੀਂ ਆ, ਟੁੱਟ ਗਈ।
ਹਾਂ।
ਆਂਦਾ ਸੀ ਬਣਾ ਕੇ ਜਾਊ ਤੇ ਫੇਰ ਕੱਢੀ ਹੁਣ।
ਫਿਰ ਤੁਹਾਨੂੰ ਰਾਤ ਤੇ ਫਿਰ ਪੈਗ ਪੁੱਗ ਵਾਹਵਾ ਚੱਲਦਾ ਰਿਹਾ ਨਾ ਦੇ ਉੱਤੇ ਕਰ ਰਾਤ ਲਾਈਟ ਵੀ ਨਹੀਂ।
ਬੜਾ ਚਿਰ, ਬੜਾ ਚਿਰ ਲੱਗੇ ਰਹੇ। ਇੱਕ ਉਹ ਸਰਕਾਰੀ ਵਕੀਲ ਆ ਹਾਈ ਕੋਰਟ ਦਾ, ਉਹੀ ਦੋ ਡਾਕਟਰ ਸੀ ਨਾਲ।
ਹਾਂ।
ਬਾਬਾ ਚਿਰ ਲੱਗੀ ਚੰਦ ਭੱਜ ਭੱਜ ਕੇ ਚੀਜ਼ਾਂ ਇਕੱਠੀਆਂ।
ਗੱਲ ਇਹ ਹੁੰਦਾ ਵੀ ਜੀ ਵੀ ਜਵਾਈ ਭਾਈ ਮਾਣ ਨਾ ਆਉਂਦਾ, ਆਂਦੇ ਵੀ ਜਵਾਈ ਦੀ ਸੇਵਾ ਤੇ ਭਾਵੇਂ ਨਾ ਕਰੋ, ਉਹਦਾ ਭਾਈ ਨੂੰ ਜ਼ਿਆਦਾ ਸਾਂਭਣਾ ਪੈਂਦਾ।
ਭਾਈ ਦੀ ਸੇਵਾ ਜਿਹੜੀ ਕਰਨੀ ਚਾਹੀਦੀ ਆ, ਪਤਾ ਨਹੀਂ ਅੱਜ ਦੇ ਆਏ ਕਦੋਂ। ਹੁਣ ਉਹ ਅੰਮ੍ਰਿਤ ਉਦੋਂ ਦਾ ਆਇਆ ਜਦੋਂ ਕਵਲ ਦਾ ਵਿਆਹ ਸੀ।
ਹੂੰ ਹੂੰ।
ਇਹਨਾਂ ਦਾ ਪ੍ਰਿੰਸੀਪਲ ਦਾ ਮੁੰਡਾ ਉਦੋਂ ਦਾ ਆਇਆ, ਹੁਣ ਆਇਆ।
ਹਾਂ ਹਾਂ। ਹਾਂ
ਮੈਨੂੰ ਆਂਦੇ ਰਾਤੀ ਪਛਾਣਿਆ ਪ੍ਰਾਹੁਣਾ ਆਂਦਾ। ਮੈਂ ਕਿਹਾ ਅਜੇ ਤੇ 20 ਦਿਨ ਨਹੀਂ ਹੋਏ ਇਹਦੇ ਨਾਲ, ਮੈਂ ਉੱਥੇ ਤੇਰੇ ਪਿੰਡ ਹੀ ਗੱਲਾਂ ਕਰਦੀ ਹਾਂ।
ਹਾਂ।
ਆਂਦਾ ਵੀ ਡੈਡੀ ਮੇਰਾ ਨਾ, ਮੈਂ ਕਿਹਾ ਭਾਜੀ ਨਹੀਂ ਆਏ। ਆਂਦਾ ਉਹ ਨਾ ਹੁਣ 86 ਸਾਲਾਂ ਦੇ ਹੋ ਗਏ ਆ ਤੇ ਉਹ ਅੰਦਰੋਂ ਨਿਕਲ ਨਹੀਂ ਸਕਦੇ।
ਹਾਂ ਹਾਂ।
ਮੈਂ ਕਿਹਾ ਮੈਂ ਤੇ 86 ਸਾਲਾਂ ਦੀ ਚੰਗੀ ਭਲੀ ਤੁਰੀ ਫਿਰਨ ਡਈ ਹਾਂ, ਉਹਨੂੰ ਤਾਂ ਆਪ ਹੀ ਬਾਲਤਾ ਮੰਜੇ ਤੇ।
ਚਲੋ ਮਹਾਰਾਜ ਤੁਹਾਨੂੰ ਹੋਰ ਉਮਰ ਦਰਾਜ ਕਰੇ, ਪਰਿਵਾਰ 'ਚ ਬੈਠੇ ਜੇ।
ਮੈਂ ਕਿਹਾ ਫਿਰਨ ਤੁਰਨ ਉਹ ਵੀ ਬਹੁਤ ਮੇਰੇ ਵਾਂਗੂ ਨਾ ਫਿਰਨ ਤੁਰਨ ਵਾਲਾ ਬੰਦਾ ਏ, ਪਰ ਇਹ ਅੰਦਰੋਂ ਨਹੀਂ ਨਿਕਲਣ ਦਿੰਦੇ ਵੀ ਡਿੱਗ ਨਾ ਪਵੇ, ਐਉਂ ਨਾ ਹੋ ਜੇ ਜਿਉਂ।
ਹਾਂ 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 ਹਾਂ। ਹਾਂ। ਨਹੀਂ, ਜਦੋਂ ਵੀ ਜੀ ਆਪਾਂ ਬਹਿ ਜਾਂਦੇ ਨਾ ਅੰਦਰ, ਫਿਰ ਤੇ ਬੰਦਾ ਜੁੜਿਆ ਹੀ ਜਾਂਦਾ ਕਿ।
ਹਾਂ, ਉਹ ਚੰਗੇ ਭਲੇ ਆ ਦੋਵੇਂ ਜੀ, ਇਹ ਨਹੀਂ ਵੀ ਕੋਈ ਮਾਂ ਵੀ ਪਿਓ ਵੀ, ਪਰ ਅੰਦਰੋਂ ਬਾਹਰ ਨਹੀਂ ਉਹਨਾਂ ਨੂੰ ਆਉਣ ਦੇਣਾ।
ਨਹੀਂ ਤਾਂ ਆਪਣੇ ਤੁਹਾਨੂੰ ਵੇਖੋ ਪੈਲੀਆਂ 'ਚ ਬੈਠੇ ਆ, ਖੇਤਾਂ 'ਚ ਬੈਠੇ ਆ।
ਹਾਂ, ਨੌਕਰ ਰੱਖੇ ਆ, ਚਾਰ ਨੌਕਰ ਆ, ਪੰਜਵਾਂ ਇਹਦੇ ਨਾਲ ਡਰਾਈਵਰ ਆ, ਪੰਜ ਨੌਕਰ ਆ ਘਰ।
ਹੂੰ ਹੂੰ। ਗੁਰਬਾਣੀ 'ਚ ਵੀ ਆਉਂਦਾ, ਬਿਨ ਸੇਵਾ ਧ੍ਰਿਗ ਹੱਥ ਪੈਰ।
ਹਾਂ,
ਇਹ ਅਸੀਂ ਆ ਸਰੀਰ ਪਰ ਪਰਮਾਤਮਾ ਨੇ ਸਾਨੂੰ ਦਿੱਤਾ, ਇਹਨੂੰ ਮਾੜਾ ਮੋਟਾ ਹਿਲਾਉਂਦੇ ਹੀ ਨਹੀਂ।
ਉਹ ਵਧੀਆ ਰੋਟੀ ਪਾਣੀ ਕਰਦੀ ਹੁੰਦੀ ਸੀ ਵਧੀਆ। ਉਹਨੇ ਕਹਿਣਾ ਜਿੰਨਾ ਚਿਰ ਬੰਦੇ ਦੇ ਤੁਰਦੇ ਆ ਨਾ, ਆਪਣੇ ਹੱਥਾਂ ਨਾਲ ਪਕਾ ਕੇ ਖਾਓ।
ਹਾਂ।
ਤੇ ਹੁਣ
ਤੇ ਸੁੱਖ ਇਹ ਤਾਂ ਨਹੀਂ ਹੁੰਦਾ ਵੀ ਤੁਸੀਂ ਕੁਝ ਕਰੋ ਹੀ ਨਾ ਤੇ ਤੁਸੀਂ ਬਿਸਤਰੇ 'ਚ ਹੀ ਬੈਠੇ ਰਹੋ, ਇਹੋ ਹੀ ਸੁੱਖ ਆ।
ਨਾ ਨਾ ਨਾ,
ਸੁੱਖ ਤੇ ਇਹ ਵੀ ਆਪਦੀ ਸਿਹਤ ਨੂੰ ਜਿੰਨਾ ਅਸੀਂ ਹੱਡਾਂ ਪੈਰਾਂ ਨੂੰ ਹਿਲਾਵਾਂਗੇ ਉਨਾ ਹੀ
ਤੋਰੋ, ਮੈਂ ਤਾਂ ਨਹੀਂ ਤੁਰਦਾ ਹੀ ਬੰਦਾ ਵਧੀਆ ਜੀ।
ਜ਼ਿਆਦਾ ਵਧੀਆ।
ਹਾਂ
ਬਾਕੀ ਹੁਣ ਨਾ ਮੈਨੂੰ ਰਾਣਾ ਸਵੇਰੇ ਗੱਲਾਂ ਕਰਨ ਡਿਆ ਸੀ ਤੇ ਮੈਨੂੰ ਚੇਤਾ ਆਉਣ ਡਿਆ ਵੀ ਮੈਂ ਵੀ ਇਸ ਤਰ੍ਹਾਂ ਹੀ ਕਰਦਾ ਨਾ, ਮੈਂ ਆਪਦੇ ਸਹੁਰੇ ਚੱਲ ਜਾਣਾ ਤੇ ਬਿਨਾਂ ਫੋਨ ਤੇ ਫੋਨ ਫਾਨ ਹੁੰਦੇ ਹੀ ਨਹੀਂ ਸੀ, ਤੇ 10-10 ਬੰਦੇ ਮੇਰੇ ਨਾਲ ਹੋਣੇ ਕਈ ਵਾਰੀ, ਤੇ ਉਹਨਾਂ ਨੇ ਕਦੇ ਮੱਥੇ ਵੱਟ ਨਾ ਪਾਉਣਾ ਤੇ ਬਾਹਰ ਇਸ ਤਰ੍ਹਾਂ ਤੁਹਾਡੇ ਵਾਂਗੂ ਬੈਗ 'ਚ ਰਹਿੰਦੇ ਸੀ ਤੇ ਜੇ ਮੁੰਡੇ ਨੂੰ
ਹਾਂ ਹਾਂ। ਅੱਗੇ ਆਂਦੇ ਵੀ ਇੱਕ ਬੋਤਲ ਵਿੱਚ ਰੱਖ ਲਈਏ, ਮੈਂ ਕਿਹਾ ਇੱਕ ਛੱਡ ਕੇ ਦੋ ਰੱਖ ਲਓ, ਇਹ ਠੇਕਾ ਕਿਹੜਾ ਮੁੱਕ ਚੱਲਿਆ।
ਆਹ
ਮੈਂ ਕਿਹਾ ਜਿੰਨੀ ਮਰਜ਼ੀ ਪੀਓ, ਇਹ ਨਹੀਂ ਮੁੱਕ ਸਕਦੀ। ਇਹ ਤੇ ਮੈਂ ਕਿਹਾ ਠੇਕਾ ਹੈ ਜ਼ਿੰਦਗੀ ਦਾ, ਤੁਰਿਆ ਹੀ ਜਾਣਾ ਗਾਂਹ ਦਾ ਗਾਂਹ।
ਹਾਂ। ਨਾਲੇ ਵੀ ਜੀ ਪਤਾ ਗੱਲ ਕੀ ਆ, ਵੇਖੋ جیہڑا لہندے پنجاب دے جیہڑے لوک آ نا، پاکستان دے، تے اک اپنا امرتسر ضلع، لاہور، ایہہ گوجرانوالہ، ساہیوال، سرگودھا، ہاں جی۔
ਹਾਂ
ایہہ لائلپور، ایہہ ضلعے اوہ آ جیہڑے مطلب آپدے مونہہ دی برکی کڈھ کے وی نا دوجے دے مونہہ چ پا دیندے۔
میں تیری گل روکدی، اسیں نا فلور چلے گئے۔ ہاں۔ میں تے دیبا تے کھریا آ سی میرے نال اپنا ہرجیت۔ ہاں جی۔ اسیں ہرکھ کرن، بھنوئیا اوہدا نا جوان مریا منڈے دا۔
ہاں جی، ہاں جی۔
جس آہندا وی تسیں فلور توں ہو کے آؤنا ماتا۔ اسیں جس ویلے گئے نا، میں تے تھلے بہہ گئی بڑھیاں کول۔ آہو۔ ایہناں نوں لے گئے تانہہ چڑھا کے۔ اوہ نہ چاہ نہ پانی، اوہناں رکھ کے بوتل تے آہندے آ پیو، ایہہ اودوں پیندا سی، پیگ پیگ پیو تسیں۔ اچھا۔ بھنوئیا کھا مویا کھٹ مویا، اسیں وی اس طرح ای مرنا۔ ہاں۔ اوہ تے اوہ گل تے آؤن ای نہ نکھتے۔ روٹی راٹی بنائی، کھادی تے میں ایہنوں گھوریاں وٹاں، اوہناں مٹھیائی مٹھوئی آندی، میں جے مٹھیائی کھا لئی نا تے شراب نہیں پینی۔ ایہہ آہندا، ماتا اوہ نہیں پانی دیندے تے کی کردے ہن، شراب نہ پیندے تے کی کردے اوتھے؟ پی پو کے نا میں آکھیا وی اسیں مڑنا وا، سانوں ہنیرا ہوندا جاندا رنجیت، تے سانوں ترن دے ہن۔ آہندا وی میں تہانوں 5 منٹ کھلو جا ماتا، تور دینا۔ ہاں جی۔ اوہنے میٹ روسٹ کر کے نا ساڈی گڈی چ رکھ تا۔ آہا۔ نال بوتل اک رکھ تی، دو گلاسیاں رکھ تیاں، رکھ کے پانی دو بوتلاں بھر کے پانی دیاں نال رکھ تیاں، گرمیاں ای پیندے جائیو۔
راہداری دے دتی۔
ہاں۔ جدوں آیا نا پل جیہا، آہ کیہڑا آؤندا مکھو دے لاگے، پرے جتھوں مڑی دا فلوروں آؤندیاں، سلطان پور لودھی کولوں۔
سلطان پور لودھی دا، اچھا۔
ایہہ تے اوتھے پل تے رکھ کے بہہ گئے دوویں فیر پین۔
ٹھیک، ٹھیک اے۔
میں آکھیا گڈی نہیں رانے چلنی۔ آہندا تینوں زیادہ ای چلاؤں گا تے چھیتی کروں۔ ایہہ میری نہ دوویں، نہ دیبا سنے نہ ایہہ سنے۔ اوتھوں پی پو کے نا ادھی بوتل جیہڑی رہ گئی نا ادھی، اوہ ایتھے کو کھلار کے نا پٹی والے موڑ تے، اچھا۔ اوتھے پی لئی۔ میں کہیا جنا چر ایہہ بوتل مکی نہ نا اتری، اونا چر تساں ترنا نہیں گھر۔
ایہناں نے گڈی گھر نہیں کھڑنی۔
تے اوہناں ویکھ لو، ایتھوں جانا ہووے نا، ہاں۔ ایتھے پنج پنج چھ چھ جنے آؤندے، ڈرائیور ویشنو ہوؤ اوہناں دا، جدوں آؤنا۔
ہاں، ایہہ چنگی گل آ۔
بتھیرا ڈرائیور، میں کہیا تسیں ڈرائیور چھڈو، تسیں رات رہیا کرو، سویرے جایا کرو۔ ماتا اینا ٹائم نہیں گا۔ دو دو پین ڈئے تے اسیں ایہہ رہنا نہیں، بڑی دھند پئی تیری گل سنو۔ بندہ نہ دسے، مینوں تے ڈر آوے کتے گڈی وج گئی تے آکھنا کیروں۔
آہو، ہسے دا تے آہندے نیں، ہسائی دا ناں نہیں روائے دا ہو جاندا۔
میں کہیا رنجیت جے نہیں نا رہنا تے گڈی چ وڑو۔ ہاں ہاں۔ چھیتی کرو، گڈی چ پیندے جایو۔ ہاں۔ میں کہیا اک پیپسی بھری جو تے اک ادھی۔
ਹਾਂ।
ਤੇ ਇਹ ਘਰ ਲੈ ਜਾਓ, ਉੱਥੇ ਪੀ ਲਓ, ਅੱਧੀ ਰਾਤ ਪੀਓ, ਇੱਕੋ ਜ਼ਿਆਦਾ ਹੋ ਜਾਣਾ ਤਾਂ।
ਹਾਂ ਹਾਂ।
ਆਂਦਾ ਠੀਕ ਆ ਮਾਤਾ। ਤੇ ਨਾਲ ਉਹਨਾਂ ਨੂੰ ਫੜਾਇਆ ਮੀਟ, ਜਾਂਦੇ ਮੈਂ ਛੋਲੇ ਭੁੱਜੇ ਰੱਖੇ, ਖਾਂਦੇ ਜਾਓ ਤੇ ਭੱਜੇ ਜਾਓ। ਤੋਰ ਦਿੱਤਾ ਵੇਲੇ ਨਾਲ ਹੀ। ਮੈਂ ਰਾਜ ਆਂਦਾ ਵੀ ਤੋਰ ਕੱਢ ਦੇ ਇਹਨਾਂ ਨੂੰ ਮਾਤਾ, ਕੱਢ ਦੇ, ਮੁੜ ਕੇ ਨੇਰੇ ਵੱਜਣਗੇ ਕਾਏ ਦੇ ਨਾਲ। ਪਰ ਪੀਣ ਵਾਲੇ ਨੂੰ ਕੋਈ ਨੇਰਾ ਨਹੀਂ ਦੀਂਹਦਾ ਤੇ ਸਵੇਰਾ ਨਹੀਂ ਦੀਂਹਦਾ।
ਗੱਲ ਪਤਾ ਕੀ ਵੀ ਜੀ, ਆਪਣੇ ਲੋਕਾਂ ਨੇ ਕਲਚਰ ਹੀ ਬਣਾ ਲਿਆ ਕਿ ਓਨੀ ਮੇਰਾ ਖਿਆਲ ਮੈਂ ਕਿਹੜਾ ਸਾਊ ਹਾਂ ਵੀ ਓਨੀ ਲੱਸੀ ਨਹੀਂ ਪੀਤੀ ਆਪਾਂ ਘਰਾਂ 'ਚ ਜਿੰਨੀ ਸਾਡੇ ਬੰਦਿਆਂ ਸ਼ਰਾਬ ਪੀਤੀ।
ਸ਼ਰਾਬ ਪੀਤੀ।
ਹੈਂ, ਤੇ ਪਰ ਇਹਦੇ ਚੋਂ ਨਿਕਲਦਾ ਕੁਝ ਨਹੀਂ ਇਹਨਾਂ ਦੀ, ਬਾਕੀ ਇਸ ਲਈ ਸਿਹਤ ਦਾ ਹੀ ਖਰਾਬ ਹੁੰਦੀ।
ਹੁਣ ਦੋ ਵਿੱਚ ਦੇਸੀ ਪੀਣ ਵਾਲੇ।
ਹਾਂਜੀ।
ਆਪਣੇ ਪ੍ਰਾਹੁਣੇ ਵੀ ਦੇਸੀ ਪੀਤੀ ਤੇ ਉਹਦੇ ਭਰਾ ਨੇ ਵੀ।
ਹਾਂ।
ਉਹਨੂੰ ਪਤਾ ਜਾ ਕੇ ਘਰ ਫੇਰ ਦੇਸੀ ਪੀਣੀ ਆ, ਤੇ ਹੁਣ ਅੰਗਰੇਜ਼ੀ ਪੀ ਲਈ, ਫਿਰ ਦੋ ਰਲਾਉਣੀਆਂ ਤੇ ਇੱਕੋ ਕਰੀਏ।
ਆਪਾਂ ਵੇਖੋ ਵੀ ਜੀ, ਜੇ ਆਪਾਂ ਵੈਸ਼ਨੂੰ ਵਿਆਹ ਕਰਨਾ ਹੋਵੇ ਤੇ ਉਹ ਸਾਰਾ ਜ਼ੋਰ ਲਾ ਦਈਏ, ਭਾਵੇਂ ਆਪਾਂ ਉਹਦੀ ਕੈਟਰਿੰਗ ਤੇ ਜ਼ਿਆਦਾ ਖਰਚ ਕਰ ਦਈਏ, ਤੇ ਜੇ ਸ਼ਰਾਬ ਮੀਟ ਨਹੀਂ ਹੈਗਾ ਤੇ ਬਹੁਤੇ ਬੰਦੇ ਕਹਿੰਦੇ ਇਹਨਾਂ ਵਿਆਹ 'ਚ ਕੀ ਕੀਤਾ, ਕੱਖ ਕੀਤਾ ਹੀ ਨਹੀਂ।
ਹਾਂ। ਨਾ ਆਂਦੇ ਅਸੀਂ ਤਾਂ ਮਕਾਨੋਂ ਉੱਠ ਕੇ ਆਏ ਆ, ਇਹਦੀ ਰਵਿੰਦਰ ਦੀ ਭਤੀਅ ਦਾ ਵਿਆਹ ਸੀ ਤੇ ਇਹ ਜਾਣ ਗੱਡੀ 'ਚ ਤੇ ਡੱਫ ਆਉਣ, ਜਾਣ ਗੱਡੀ 'ਚ ਤੇ ਬਹਿ ਕੇ ਪੀ ਆਉਣ। ਮੈਂ ਆਖਾਂ ਸਾਰੇ ਲੋਕ ਤੁਹਾਡੇ ਵੱਲ ਵੇਂਹਦੇ, ਉਹਨਾਂ ਦੇ ਤਿੰਨੇ ਪ੍ਰਾਹੁਣੇ। ਆਂਦਾ ਕੋਈ ਨਹੀਂ ਪ੍ਰਾਹੁਣਿਆ, ਤੇਰੇ ਨਾਲ ਸਾਨੂੰ ਨਹੀਂ ਕੁਝ ਆਖਣਾ ਕਿਸੇ ਨੇ। ਮੈਂ ਕਿਹਾ ਤੁਸੀਂ ਤੇ ਰੱਜੋ ਹੋ ਪ੍ਰਾਹੁਣੇ ਦੇ ਨਾਲ, ਇਹਨੇ ਘਰੋਂ ਰੱਖ ਕੇ ਖੜੀ ਵੀ ਉਹਨਾਂ ਪਿਆਉਣੀ ਨਹੀਂ।
ਵਾਕਿਆ ਹੀ ਆਪਣੇ ਤੇ ਬਿਨਾਂ ਸ਼ਰਾਬ ਤੋਂ ਕੋਈ ਵਿਆਹ ਹੀ ਸੰਪੂਰਨ ਨਹੀਂ ਗਾ।
ਆਹ ਵੇਖ ਹੁਣ ਆ ਇੱਥੇ ਕਿਹਦਾ ਵਿਆਹ ਸੀ ਉਦਣ?
ਇੱਥੇ ਤੁਹਾਡੇ ਰਿਸ਼ਤੇਦਾਰ ਹੀ ਕੋਈ ਕਿ ਉਹ?
ਉਹਨਾਂ ਵੀ ਨਹੀਂ, ਮੈਂ ਵੈਸ਼ਨੋ ਸੀ ਤੇ ਘਰੋਂ ਲੈ ਕੇ ਗਿਆ ਪੈਪਸੀ। ਮੈਂ ਕਿਹਾ ਕਿੱਥੇ ਖੜਨੀ ਆ? ਆਂਦਾ ਵੀ ਉੱਥੇ ਉਹ ਬੰਦੇ ਮੰਗਣ ਡਏ ਆ ਸ਼ਰਾਬ, ਆਪਣੀ ਭਾਈ ਬੰਦੇ ਆ।
ਉਹ ਹਲਵਾਈਆਂ ਲੁਵਾਈਆਂ ਨੂੰ ਦਿੱਤੀ ਹੋਣੀ ਨਾ ਸ਼ਰਾਬ ਵਿੱਚ।
ਨਹੀਂ, ਹਲਵਾਈਆਂ ਨੂੰ ਪੀਣ ਵਾਲੇ ਆਂਦਾ ਸੀ, ਪਤਾ ਨਹੀਂ ਹਲਵਾਈਆਂ ਨੂੰ ਦਿੱਤੀ ਕਿ ਕਿੰਨਾਂ ਨੂੰ ਦਿੱਤੀ।
ਉਹ ਨਾ ਜਦੋਂ ਮੈਂ ਕਈ ਵਾਰੀ ਪਾਕਿਸਤਾਨ ਦੀਆਂ ਗੱਲਾਂ ਸੁਣਦਾ, ਉਹ ਗੱਲਾਂ ਕਰਦੇ ਆ ਤੇ ਉੱਧਰ ਸ਼ਰਾਬ ਨਹੀਂ ਨਾ ਚੱਲਦੀ ਆਪਣੇ ਵਾਂਗੂ।
ਹਾਂਜੀ। ਨਾ।
ਤੇ ਉਹ ਬੜੇ ਹੈਰਾਨ ਹੁੰਦੇ ਆ ਵੀ ਤੁਹਾਡੇ ਵਿਆਹਾਂ ਦੇ ਵਿੱਚ ਵੀ ਇਹ ਕੰਮ ਚੱਲਦਾ। ਤੇ ਮੈਂ ਕਿਹਾ ਕੰਮ ਸਾਡੇ ਕੀ ਚੱਲਦਾ, ਸਾਡੇ ਤੇ ਵਿਆਹ ਹੀ ਨਹੀਂ ਓਨਾ ਚਿਰ ਸੰਪੂਰਨ ਸਮਝੇ ਜਾਂਦੇ ਜਿੰਨਾ ਚਿਰ ਸਵੇਰ ਤੋਂ ਸ਼ਰਾਬ ਨਾ ਚੱਲਣ ਲੱਗ ਪਏ।
ਪੀਂਦੇ ਨਹੀਂ ਗੇ, ਪੀਂਦੇ ਨਹੀਂ।
ਪੀ ਪੀ ਕੇ ਤੇ ਆਪਣੇ ਖਾ ਖਾ ਕੇ ਮੁਰਗੇ।
ਹਾਂ।
ਤੇ ਫਿਰ ਵਿਆਹ, ਫਿਰ ਸਭ ਤੋਂ ਵਧੀਆ ਵਿਆਹ ਵੀ ਬੜੀ ਸੇਵਾ ਕੀਤੀ, ਬੜਾ ਘੈਂਟ ਕੰਮ ਸੀ।
ਡੈਡੀ ਇਹਦੇ ਨਾਲ ਦਿਲ ਕਰਨ ਨੇ ਆਉਣਾ ਨਾ, ਉਹਨੇ ਇਕੱਲੇ ਨੂੰ ਉਹਨੂੰ ਨਾ ਵਿਆਹ ਜਿੰਨੀ ਖੁਸ਼ੀ ਹੋਣੀ, ਅੱਜ ਇਹਨੇ ਸ਼ਹਿਰੋਂ ਆਉਣਾ।
ਹਾਂ।
ਆਉਂਦਿਆਂ ਇਸ ਵੇਲੇ ਕਰਨਾ ਮੈਂ ਮੀਟ ਨਾ ਹੁਣ ਭੱਜ ਕੇ ਫੜ ਲਿਆਵਾਂ।
ਬਸ ਫਿਰ।
ਮੈਂ ਆਖਣਾ ਸਾਰੀ ਦਿਹਾੜੀ ਪਈ ਆ, ਉਹਨੇ 6 ਵਜੇ ਆਉਣਾ, ਹੁਣ ਦਾ ਮੀਟ ਲਿਆ। ਆਂਦਾ ਕੋਈ ਨਹੀਂ, ਓਨੇ ਚਿਰ ਨੂੰ ਬਣਨਾ ਬੁਣਨਾ। ਉਹਨੇ ਮੇਰੀ ਬੋਲਦੀ ਤੋਂ ਉਹ ਚਲੇ ਜਾਣਾ। ਲਿਆ ਕੇ ਵੇਖ ਲਾ, ਉਹ ਰਿੰਨ੍ਹ ਕੇ ਆਪ ਆਉਂਦਿਆਂ ਨੂੰ ਉਹਦਿਆਂ ਨੂੰ ਰੱਜ ਰੁੱਜ ਕੇ ਬੈਠੇ ਹੋਣਾ।
ਗੱਲ ਤੇ ਵੀ ਜੀ ਉਹੀ ਆ, ਹੁਣ ਮੈਨੂੰ ਆ ਰਾਣੇ ਨੇ ਆ ਤੇ ਮੈਨੂੰ ਪਿਆਰ ਇਸੇ ਗੱਲ ਤੋਂ ਹੀ ਕਰਦੇ ਵੀ ਇਹਨਾਂ ਨੂੰ ਤੜਕਾ ਤੁੜਕਾ ਖਾਣ ਨੂੰ ਮਿਲ ਜਾਂਦਾ।
ਹਾਂ, ਬਸ।
ਤੇ ਅੰਕਲ ਦੇ ਵੀ ਤੇ ਫਿਰ ਆਪਦੇ ਪੋਤਰੇ ਨੂੰ ਪਿਆਰ ਕਰਨਾ ਹੀ, ਵੈਸੇ ਵੀ ਬੋਲਦਾ ਵੀ ਆ ਜਾਂਦੇ ਤੇ ਪਿਆਰਾ ਹੁੰਦਾ।
ਪਿਆਰਾ ਹੁੰਦਾ।
ਆਂਹਦਾ, "ਪਾਪਾ ਕੀ ਕਰਨ ਡਏ?" ਮੈਂ ਆਖਿਆ, "ਉਹ ਭਾਂਡੇ ਮਾਂਜਣ ਡਏ।" ਅੱਜ ਉਹਦੀ ਵੀਡੀਓ ਤੈਨੂੰ ਵਿਖਾਉਣੀ ਆ ਪਹਿਲਾਂ।
ਅੱਛਾ, ਅੱਛਾ।
ਮੈਂ ਇਹਨੂੰ ਰਾਤੀਂ ਕਿਹਾ, ਮੈਂ ਕਿਹਾ, "ਇੰਨੇ ਖਿਲਾਰੇ ਨੂੰ ਤੇ ਉੱਥੇ ਭੱਠੀ ਲਾ ਲਓ ਚੁੱਪ ਕਰਕੇ ਜਾ ਕੇ।"
ਮੈਨੂੰ ਨਾ ਫੋਨ ਕਰਨ ਡਏ ਸੀ ਰਾਤ।
ਭੁੰਨ ਲਓ।
ਅੱਛਾ। ਤੇ ਉਹ ਮੈਂ ਉਦੋਂ ਤਰਨ ਤਾਰਨ ਸੀ, ਕੋਈ ਕੰਮ ਸੀ। ਤੇ ਮੈਂ ਕਿਹਾ ਵੀ ਮੈਂ ਲੇਟ ਹੋ ਜਾਣਾ ਵਾ। ਤੇ ਇਹ ਫਿਰ ਉਦੋਂ ਮੇਰਾ ਨੀਟੂ ਨੂਟੂ ਹੁਣੀ ਆਏ ਹੋਣੇ ਆ ਤੇ ਉਹ ਪਤੀਲੇ ਲਬੇੜ ਕੇ ਰੱਖਿਆ ਬਾਹਰ।
ਮੈਨੂੰ ਨਹੀਂ ਪਤਾ, ਮੈਨੂੰ ਮੀਟ ਦਾ ਇਹਨੇ ਉਹ ਵੇਖ ਕੇ ਨਾ ਥਾਲੀ 'ਚ ਪਿਆ, ਮੈਨੂੰ ਤੇ ਮੈਂ ਰੋਟੀ ਨਾ ਖਾਧੀ, ਮੈਨੂੰ ਹੋਰ ਤਰ੍ਹਾਂ ਹੋਵੇ। ਇਹਨੂੰ ਮੈਂ ਆਖਿਆ ਅੰਦਰ ਨੂੰ ਤੇ ਮੀਟ ਲਿਆਈਂ ਨਾ, ਅੰਦਰ ਨੂੰ ਨਾ ਲਿਆਉਣ ਦੇ ਬਜਾਏ ਉਹ ਓਨੇ ਚਿਰ ਨੂੰ ਉਹ ਛੇ ਆ ਗਏ। ਉਹ ਕੱਢ ਕੱਢ ਕੇ ਕਰੀਏ।
ਚਲੋ, ਕਰਮਾਂ ਵਾਲਾ ਘਰ ਆ, ਜਿੱਥੇ ਚਾਰ ਜੀ ਰਲ ਕੇ ਬਹਿੰਦੇ ਆ।
ਜਿਹਦੇ ਕਰਮਾਂ 'ਚ ਸੀ ਉਹਨੇ ਖਾਣਾ ਹੀ ਆ।
ਹਾਂ। ਦੋਸਤੋ, ਇਹ ਆ ਛੋਟੀਆਂ ਛੋਟੀਆਂ ਗੱਲਾਂ ਬਾਤਾਂ ਜਿਹੜੇ ਇਹ ਮੈਨੂੰ ਜਦੋਂ ਮੈਂ ਬੀਜੀ ਹੁਣਾਂ ਕੋਲ ਆ ਕੇ ਬਹਿੰਦਾ ਤੇ ਮੈਨੂੰ ਐਂ ਲੱਗਦਾ ਕਿ ਮੈਂ ਅਹਿਸਾਸ 'ਚ ਆਪਦੇ ਦਾਦੀ ਜੀ ਕੋਲ ਚਲੇ ਗਿਆ।
ਉਸ ਗੇਟ ਅਗਾੜੀ ਚਾਬੀ ਹੋਣੀ ਉਹ ਪਈ।
ਇਹਨਾਂ ਨਾਲ ਮੈਂ ਗੱਲਬਾਤ ਕਰਦਾ ਰਹਿੰਦਾ, ਛੋਟੀਆਂ ਛੋਟੀਆਂ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਇਹਨਾਂ ਗੱਲਾਂ ਤੋਂ ਮੈਨੂੰ ਸਿੱਖਣ ਨੂੰ ਵੀ ਮਿਲਦੀਆਂ, ਦੇਖਣ ਨੂੰ ਵੀ ਮਿਲਦੀਆਂ, ਔਰ ਮੈਂ ਇਹਨਾਂ ਤੋਂ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਸੁਣਦਾ ਰਹਿੰਦਾ।
ਉਧਰ ਤਾਲੇ ਨਾਲ ਲੱਗਾ ਈ।
ਪਰਮਾਤਮਾ ਇਹਨਾਂ ਨੂੰ ਉਮਰ ਦਰਾਜ਼ ਕਰੇ ਔਰ ਇਹਨਾਂ ਦੀ ਮੈਂ ਚੰਗੀ ਸਿਹਤ ਦੀ ਕਾਮਨਾ ਕਰਦਾ। ਜੁੜੇ ਰਹੋ ਮੇਰੇ ਨਾਲ, ਫਿਰ ਮਿਲਦੇ ਹਾਂ ਕਿਸੇ ਵਲੌਗ ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।